ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਹੋਰ ਐਮਐਲਏ ਹੋ ਗਿਆ ਬਾਗੀ। ਪਠਾਨਮਾਜਰਾ ਤੋਂ ਬਾਅਦ ਇਸ ਵਿਧਾਇਕ ਨੇ ਵੀ ਆਪਣੀ ਸਰਕਾਰ ਦੇ ਉੱਪਰ ਵੱਡੇ ਨਿਸ਼ਾਨੇ ਸਾਧੇ ਨੇ। ਆਪਣੀ ਸਰਕਾਰ ਦੇ ਉੱਪਰ ਜੋ ਇਸ ਵਿਧਾਇਕ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ, ਤੁਹਾਨੂੰ ਅਸੀਂ ਉਹ ਵੀਡੀਓ ਦੇ ਵਿੱਚ ਸੁਣਾਵਾਂਗੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਲੋਬੀ ਨੂੰ ਲੈ ਕੇ ਪਠਾਨਮਾਜਰਾ ਨੇ ਖੁਲਾਸੇ ਕੀਤੇ ਸੀ। ਉਸੇ ਤਰ੍ਹਾਂ ਹੀ ਇਸ ਵਿਧਾਇਕ ਨੇ ਵੀ ਆਪਣੇ ਸਰਕਾਰ ਦੇ ਖਿਲਾਫ ਖੁਲਾਸੇ ਕਰ ਦਿੱਤੇ ਨੇ, ਜੋ ਹੜ੍ਹ ਪੀੜਤਾਂ ਦੇ ਲਈ ਵੱਡੀ ਮਦਦ ਦੀ ਮੰਗ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਔਰ ਦਿੱਲੀ ਲੋਬੀ ਤੋਂ, ਜੋ ਪੰਜਾਬ ਦੇ ਵਿੱਚ ਦਿੱਲੀ ਦੇ ਲੀਡਰ ਆ ਕੇ ਇੱਥੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਚਲਾ ਰਹੇ ਨੇ, ਉਹਨਾਂ ਤੋਂ ਪੰਜਾਬ ਦੇ ਲੋਕਾਂ ਨੇ ਹੱਥ ਜੋੜ ਕੇ ਉਹ ਮੰਗ ਕਰ ਰਿਹਾ ਹੈ। ਕੀ ਕਹਿ ਰਿਹਾ, ਤੁਹਾਨੂੰ ਅਸੀਂ ਵੀਡੀਓ ਸੁਣਾਵਾਂਗੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਏ ਔਰ ਪੰਜਾਬ ਦੇ ਵਿੱਚ ਕੁਦਰਤੀ ਕਰੋਪੀ ਆ ਗਈ ਔਰ ਕੁਦਰਤੀ ਕਰੋਪੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨਿਸ਼ਾਨੇ ਤੇ ਆ ਗਈ। ਵਿਰੋਧੀਆਂ ਦੇ ਨਿਸ਼ਾਨੇ ਤੇ ਹੁੰਦੀ ਹੋਈ ਅੱਜ ਆਪ ਆਮ ਆਦਮੀ ਪਾਰਟੀ ਦੇ ਆਪਣੇ ਵਿਧਾਇਕ ਵੀ ਇਸ ਦਾ ਵਿਰੋਧ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨਮਾਜਰਾ ਨੇ ਜਿਵੇਂ ਵੱਡੇ ਖੁਲਾਸੇ ਕੀਤੇ ਔਰ ਪਠਾਨਮਾਜਰਾ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ। ਕੁਲਦੀਪ ਸਿੰਘ ਧਾਲੀਵਾਲ ਨੇ ਜੋ ਮਾਨ ਸਰਕਾਰ ਦੇ ਅੱਗੇ ਹੱਥ ਜੋੜ ਕੇ ਪੰਜਾਬ ਦੇ ਕਿਸਾਨਾਂ ਲਈ ਮੰਗ ਮੰਗੀ ਹੈ, ਜੋ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਪਣੀ ਸਰਕਾਰ ਦੇ ਖਿਲਾਫ ਜਾ ਕੇ ਜਿਹੜੀ ਪਾਲਿਸੀ ਲਿਆਂਦੀ ਜਾਣੀ, ਉਸ ਪਾਲਿਸੀ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਕਿਸਾਨਾਂ ਦੇ ਉੱਪਰ ਹੱਕਾਂ ਦੇ ਡਾਕਾ ਨਾ ਮਾਰਿਆ ਜਾਵੇ। ਸੋ ਤੁਹਾਨੂੰ ਅਸੀਂ ਉਹ ਵੀਡੀਓ ਸੁਣਾਉਂਦੇ ਹਾਂ, ਕੁਲਦੀਪ ਸਿੰਘ ਧਾਲੀਵਾਲ ਕਿਸ ਤਰ੍ਹਾਂ ਬਾਗੀ ਹੋ ਗਏ ਨੇ ਆਪਣੀ ਸਰਕਾਰ ਤੋਂ, ਜੋ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਹੜਕੰਪ ਮਚ ਗਿਆ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਧਾਲੀਵਾਲ ਦੇ ਉੱਪਰ ਵੀ ਕੇਸ ਦਰਜ ਕਰੇਗੀ, ਧਾਲੀਵਾਲ ਨੂੰ ਵੀ ਹੁਣ ਜਿਹੜਾ ਕਿ ਪਾਰਟੀ ਤੋਂ ਬਾਹਰ ਕਰੇਗੀ, ਜਿਸ ਨੂੰ ਲੈ ਕੇ ਪਠਾਨਮਾਜਰਾ ਤੋਂ ਬਾਅਦ ਧਾਲੀਵਾਲ ਦੇ ਵੱਲੋਂ ਇਹ ਖੁਲਾਸੇ ਹੋਏ ਨੇ। ਪਹਿਲਾਂ ਤੁਸੀਂ ਉਸ ਦੀ ਵੀਡੀਓ ਸੁਣੋ, ਧਾਲੀਵਾਲ ਕੀ ਕਹਿ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਮਾਛੀਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ, ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜਾ।
ਆਪਣੇ ਹਲਕੇ ਵਿੱਚ
ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਅੱਜ ਜਿੱਥੇ ਮੈਂ ਖੜਾ, ਇੱਥੇ ਚਾਰ ਚਾਰ ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ। ਇੱਥੇ ਝੋਨਾ ਲੱਗਾ ਸੀ, ਲਗਭਗ ਤਿਆਰ ਸੀਗਾ, ਪੱਕਾ ਝੋਨਾ ਸੀਗਾ, ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿ ਹੁਣ ਉਹ ਕਣਕ ਕਿੱਥੇ ਬੀਜਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ 'ਤੇ ਰੇਤ ਆ ਗਈ ਹੈ।
ਹੂੰ
ਇੱਧਰ ਅਗਾੜੀ ਰਾਵੀ ਦਰਿਆ ਆ, ਰਾਵੀ ਦਰਿਆ ਤੋਂ ਆਰ ਤੇ ਰਾਵੀ ਦਰਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਦੋਵੇਂ ਪਾਸੇ ਰੇਤ ਆ ਗਈ ਆ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ, ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ।
ਰਾਵੀ ਦਰਿਆ ਦੇ ਆਸ-ਪਾਸ। ਹੂੰ ਹੂੰ
ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਦੇ, ਜੋ ਮਰਜ਼ੀ ਕਰ ਦੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ।
ਠੀਕ ਹੈ, ਹਾਂ,
ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ ਤਾਂ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ, ਉਹਦਾ ਕੁਝ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲੂਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ 'ਚ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ।
ਉਹ ਕਣਕਾਂ ਬੀਜ ਦਿੰਦੇ ਨੇ।
ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ।
ਹਾਂ, ਇਹ ਸੀ ਕੁਲਦੀਪ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ, ਜਿਨ੍ਹਾਂ ਨੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਜੋ ਉਹਨਾਂ ਦੇ ਹਲਕੇ ਦੇ ਕਿਸਾਨ ਨੇ ਅਜਨਾਲੇ ਦੇ ਵਿੱਚ, ਉਹਨਾਂ ਕਿਸਾਨਾਂ ਦੇ ਲਈ ਇਹ ਪਾਲਿਸੀ ਲਿਆਂਦੀ ਜਾਵੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਚਾਰ ਚਾਰ ਫੁੱਟ ਰੇਤ ਜਮ੍ਹਾਂ ਹੋ ਗਈ ਹੈ, ਉਹ ਰੇਟ ਜਿਹੜੀ ਰੇਤ ਹੈ ਖੁਦ ਕਿਸਾਨ ਚੁੱਕ ਕੇ ਵੇਚ ਸਕੇ, ਨਾ ਕਿ ਇਸ ਵਿੱਚ ਸਰਕਾਰ ਦਾ ਕੋਈ ਇੰਟਰਫੇਅਰ ਹੋਵੇ।
ਜਿਸ ਦਾ ਖੇਤ।
ਔਰ ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਜੋ ਪਰਮਿਟ ਹੈਗਾ ਉਹ ਪਰਮਿਟ ਕੋਈ ਚੰਡੀਗੜ੍ਹ ਤੱਕ ਨਾ ਜਾਣਾ ਪਵੇ ਕਿਸਾਨਾਂ ਨੂੰ ਲੈਣ ਵਾਸਤੇ, ਉਹ ਇੱਕ ਤਹਿਸੀਲ ਪੱਧਰ 'ਤੇ ਹੀ ਪਰਮਿਟ ਜਾਰੀ ਕੀਤਾ ਜਾਵੇ ਔਰ ਉਹਨਾਂ ਨੂੰ ਸਮਾਂ ਦਿੱਤਾ ਜਾਵੇ, ਉਹ ਸਮੇਂ ਦੇ ਵਿੱਚ ਉਹ ਰੇਤ ਜਿਹੜੀ ਚੱਕ ਕੇ ਅਤੇ ਉਹ ਆਪ ਵੇਚ ਲਵਣ, ਕੋਈ ਉਹਨਾਂ ਦਾ ਆਰਥਿਕ ਹਾਲਾਤ ਸੁਧਰ ਸਕਣ। ਪਰ ਦੂਸਰੇ ਪਾਸੇ ਜੋ ਅੱਜ ਪਾਲਿਸੀ ਨਵੀਂ ਲਿਆਂਦੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਜੋ ਅੱਜ ਐਲਾਨ ਕੀਤੇ ਗਏ ਕਿ ਪੰਦਰਾਂ ਨਵੰਬਰ ਤੱਕ ਛੋਟ ਦੇ ਦਿੱਤੀ ਗਈ ਹੈ ਕਿਸਾਨਾਂ ਨੂੰ, ਪੰਦਰਾਂ ਨਵੰਬਰ ਤੱਕ ਆਪਣੇ ਖੇਤਾਂ ਦੇ ਵਿੱਚੋਂ ਰੇਤ ਉਹ ਚੱਕ ਕੇ ਵੇਚ ਸਕਣਗੇ, ਭਾਵੇਂ ਉਹ ਰੇਤ ਰਾਜਸਥਾਨ ਵੇਚਣ, ਭਾਵੇਂ ਉਹ ਰੇਤ ਹਰਿਆਣੇ ਨੂੰ ਵੇਚਣ ਅਤੇ ਭਾਵੇਂ ਰੇਤ ਹੋਰ ਅੱਗੇ ਲੈ ਜਾਵਣ, ਪਰ ਪੰਦਰਾਂ ਨਵੰਬਰ ਤੋਂ ਬਾਅਦ ਕੋਈ ਛੋਟ ਨਹੀਂ ਹੋਵੇਗੀ। ਪੰਦਰਾਂ ਨਵੰਬਰ ਤੋਂ ਬਾਅਦ ਜਿਹਦਾ ਵੀ ਕੋਈ ਟਰਾਲਾ ਫੜਿਆ ਗਿਆ ਉਸ ਨੂੰ ਭਾਰੀ ਜੁਰਮਾਨਾ ਲੱਗੇਗਾ, ਉਸ ਦੇ ਉੱਪਰ ਜਿਹੜਾ ਕੇਸ ਦਰਜ ਹੋਵੇਗਾ। ਬਿਨਾਂ ਪਰਮਿਟ ਤੋਂ ਪੰਦਰਾਂ ਨਵੰਬਰ ਤੋਂ ਬਾਅਦ ਨਹੀਂ ਟਰਾਲੇ ਚੱਲਣਗੇ ਰੇਤ ਦੇ। ਜੋ ਮੁੱਖ ਮੰਤਰੀ ਨੇ ਅਚਨਚੇਤ ਐਲਾਨ ਕਰ ਦਿੱਤਾ ਹੈ। ਇਹ ਕੱਲ੍ਹ ਤੋਂ ਹੀ ਜਿਹੜਾ ਪਾਲਿਸੀ ਲਾਗੂ ਕਰ ਦਿੱਤੀ ਗਈ ਹੈ, ਜੋ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਹੁਣ ਘਟ ਚੁੱਕਿਆ ਹੈ, ਉਹ ਆਪਣੇ ਕਿਸਾਨ ਖੇਤਾਂ ਵਿੱਚੋਂ ਰੇਤ ਚੱਕ ਸਕਦੇ ਨੇ ਔਰ ਪੰਦਰਾਂ ਨਵੰਬਰ ਤੱਕ ਉਹ ਰੇਤ ਇਕੱਠੀ ਕਰਕੇ ਵੇਚ ਸਕਦੇ ਨੇ ਔਰ ਪੰਦਰਾਂ ਨਵੰਬਰ ਤੋਂ ਬਾਅਦ ਉਹਨਾਂ ਦੀ ਰੇਤ ਜਿਹੜੀ ਹੈ ਨਹੀਂ ਵਿਕਣ ਦਿੱਤੀ ਜਾਵੇਗੀ। ਸੋ ਪੰਜਾਬ ਸਰਕਾਰ ਦੇ ਵੱਲੋਂ ਇਸ ਕੈਬਨਿਟ ਮੰਤਰੀ ਧਾਰੀਵਾਲ ਨੇ ਜੋ ਕਿ ਅੱਜ ਆਪਣੇ ਹਲਕੇ ਦੇ ਲੋਕਾਂ ਲਈ ਹੱਥ ਜੋੜ ਕੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ, ਔਰ ਧਾਲੀਵਾਲ ਜਿਹੜੇ ਲਗਾਤਾਰ ਆਪਣੇ ਹਲਕੇ ਦੇ ਵਿੱਚ ਵਿਚਰ ਰਹੇ ਸੀ, ਧਾਲੀਵਾਲ ਦੇ ਵੱਲੋਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਦਿਨ ਰਾਤ ਇੱਕ ਕੀਤਾ ਔਰ ਰਾਹਤ ਕਾਰਜਾਂ ਵਿੱਚ ਲੱਗੇ ਰਹੇ ਨੇ। ਉੱਥੇ ਜਿਹੜੇ ਕੁਝ ਅਜਿਹੇ ਕੈਬਨਿਟ ਮੰਤਰੀ ਸੀ ਜਿਨ੍ਹਾਂ ਨੂੰ ਜਿਹੜਾ ਕਿ ਡਿਊਟੀਆਂ ਲਾਈਆਂ ਗਈਆਂ ਸੀ, ਪਰ ਉਹ ਆਪਣੇ ਐਸ਼ੋ ਆਰਾਮ ਕਮਰਿਆਂ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲੇ। ਜਿਹੜਾ ਕਿ ਪੰਚਾਇਤ ਮੰਤਰੀ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਤਰਨਪ੍ਰੀਤ ਸੋਧ ਜਦੋਂ ਫਾਜ਼ਿਲਕਾ ਜਾਂਦੇ ਨੇ ਔਰ ਉਹਨਾਂ ਨੂੰ ਜਦੋਂ ਪੱਤਰਕਾਰਾਂ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਕਿੰਨੇ ਪਿੰਡ ਪ੍ਰਭਾਵਿਤ ਹੋਏ ਨੇ, ਕਿੰਨੇ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਕਿੰਨੇ ਲੋਕਾਂ ਦੀ ਜਾਨ ਗਈ ਹੈ, ਪਰ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੁੰਦਾ ਤੇ ਉਹਨਾਂ ਨੂੰ ਜਿਹੜਾ ਕਿ ਉੱਥੋਂ ਡੀਸੀ ਦਫ਼ਤਰ ਦੇ ਵਿੱਚੋਂ ਇੱਕ ਲਿਖ ਕੇ ਦਿੱਤਾ ਜਾਂਦੀ ਸਾਰੀ ਜਾਣਕਾਰੀ, ਫਿਰ ਉਹ ਆਪਣੀ ਜਾਣਕਾਰੀ ਸਾਂਝੀ ਕਰਦੇ ਨੇ। ਉਹ ਡੀਸੀ ਦਫ਼ਤਰ ਤੋਂ ਹੀ ਵਾਪਸ ਆ ਜਾਂਦੇ ਨੇ, ਜਦੋਂ ਕਿ ਲੋਕਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾਂਦਾ ਹੈ। ਉੱਥੇ ਪੱਤਰਕਾਰਾਂ ਨੇ ਜਦੋਂ ਉਹਨਾਂ ਨੂੰ ਸਵਾਲ ਪੁੱਛੇ ਤਾਂ ਉਹ ਸਵਾਲ ਦਾ ਜਵਾਬ ਨਹੀਂ ਦੇ ਸਕੇ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਪਿੰਡਾਂ ਦੇ ਵਿੱਚ ਕਿੰਨੇ ਪਿੰਡ ਪ੍ਰਭਾਵਿਤ ਹੋਏ ਨੇ, ਕਿੰਨੇ ਜ਼ਿਲ੍ਹਿਆਂ ਵਿੱਚ ਪਾਣੀ ਆਇਆ ਤੇ ਕਿੰਨੇ ਲੋਕਾਂ ਜਾਨ ਗਵਾ ਲਈ ਹੈ। ਸੋ ਅਜਿਹੇ ਮੰਤਰੀਆਂ ਨੂੰ, ਜਿਹੜੇ ਪੰਜਾਬ ਦੇ ਜ਼ਿੰਮੇਵਾਰ ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਜਾਣਕਾਰੀ ਨਾ ਹੋਣਾ ਬੜੀ ਸ਼ਰਮ ਵਾਲੀ ਗੱਲ ਹੈ ਆਮ ਆਦਮੀ ਪਾਰਟੀ ਲਈ। ਔਰ ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਸੀ, ਆਮ ਲੋਕਾਂ ਦੇ ਵਿੱਚ ਰਹਿਣ ਵਾਲੀ ਪਾਰਟੀ ਸੀ, ਪਰ ਅੱਜ ਜਿਵੇਂ ਉਸ ਮੰਤਰੀ ਸੋਧ ਨੇ ਆਪਣੀ ਪਾਰਟੀ ਦੀ ਕਿਰਕਰੀ ਕਰਵਾਈ ਏ, ਆਪਣੀ ਪਾਰਟੀ ਦੀ ਜਿਹੜੀ ਉਹਨਾਂ ਨੇ ਸ਼ਾਖ ਜਿਹੜੀ ਨੀਚੇ ਲੈ ਕੇ ਗਏ ਨੇ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ ਇਸ ਮੰਤਰੀ ਦੇ ਇਸ ਭਾਸ਼ਣ ਤੋਂ। ਇਸ ਮੰਤਰੀ ਦੇ ਇਹ ਜਿਹੜਾ ਅੱਜ ਦਾ ਜੋ ਉਹਨਾਂ ਨੇ ਬੋਲਿਆ ਕਿ ਉਸ ਨੂੰ ਜਮਾਂ ਹੀ ਨਹੀਂ ਪਤਾ ਉਹ ਆਪਣੇ ਕਿੱਥੇ ਰਹੇ ਨੇ, ਜਦੋਂ ਕਿ ਹੜ੍ਹਾਂ ਦੇ ਵਿੱਚ ਲੋਕ ਵਿਦੇਸ਼ਾਂ ਵਿੱਚ ਬੈਠੇ ਹੋਏ ਸਾਰ ਲੈ ਰਹੇ ਸੀ ਪੰਜਾਬ ਦੀ, ਪਰ ਇਹ ਕੈਬਨਿਟ ਮੰਤਰੀ ਨੇ ਕਿਉਂ ਨਹੀਂ ਲੋਕਾਂ ਦੀ ਸਾਰ ਲਈ?